Moga 'ਚ ਭਿਆਨਕ ਸੜਕ ਹਾਦਸਾ, ਐਕਟਿਵਾ ਸਵਾਰ ਪਿਤਾ ਪੁੱਤਰ ਸਮੇਤ ਪੰਜ ਲੋਕ ਜ਼ਖਮੀ। Moga ਬਰਨਾਲਾ ਮੁੱਖ ਮਾਰਗ ਬੱਧਨੀ ਕਲਾਂ ਦੀ ਦਾਣਾ ਮੰਡੀ ਦੇ ਨਜ਼ਦੀਕ ਵਾਪਰਿਆ ਭਿਆਨਕ ਹਾਦਸਾ। ਬਠਿੰਡਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਤਿੰਨ ਸੌ ਗ੍ਰਾਮ ਹੈਰੋਇਨ ਨਾਲ ਮੋਟਰਸਾਈਕਲ ਸਮੇਤ ਫੜਿਆ ਤਸਕਰ। ਸੀਆਈਏ ਸਟਾਫ moga ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਇੱਕ ਕਿਲੋ ਹੀਰੋਇਨ, ਦੋ ਮੋਟਰਸਾਈਕਲ ਤੇ ਤਿੰਨ ਸਮਗਲਰਾਂ ਨੂੰ ਕੀਤਾ ਕਾਬੂ। Moga ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਬਾਰਾਂ ਸੌ ਲੀਟਰ ਲਾਹਨ ਸਮੇਤ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਚਾਰ ਦੀ ਤਲਾਸ਼ ਜਾਰੀ। ਸਤਿ ਸ਼੍ਰੀ ਅਕਾਲ, ਮੈਂ jagtarsran ਤੇ ਤੁਸੀਂ heaven india tv ਵੇਖ ਰਹੇ ਹੋ। ਹੁਣ ਖਬਰਾਂ ਵਿਸਤਾਰ ਦੇ ਨਾਲ। Moga ਕੋਟਕਪੁਰਾ ਰੋਡ ਤੇ ਗਿੱਲ ਰੋਡ ਦੇ ਉੱਤੇ ਤੜਕਸਾਰ ਅੱਜ ਇੱਕ ਘਟਨਾ ਵਾਪਰੀ, ਜਿਸ ਦੇ ਵਿੱਚ ਭਿਆਨਕ ਸੜਕ ਹਾਦਸੇ ਦੇ ਵਿੱਚ ਪਿਤਾ ਪੁੱਤਰ ਸਮੇਤ ਪੰਜ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਸ ਦੇ ਵਿੱਚ ਇੱਕ ਬੱਚੇ ਦੀ ਜਿਹੜੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਘਟਨਾ ਗਿੱਲ ਰੋਡ ਦੇ ਉੱਪਰ ਵਾਪਰੀ। ਉਸ ਤੋਂ ਬਾਅਦ ਡਾਕਟਰਾਂ ਨੇ ਚਾਰ ਜ਼ਖਮੀਆਂ ਦਾ ਇਲਾਜ ਸ਼ੁਰੂ ਕੀਤਾ। ਤੁਰੰਤ ਉਸ ਤੋਂ ਬਾਅਦ ਜਿਹੜੀ ਇੱਕ ਹਾਲਤ ਨੂੰ ਗੰਭੀਰ ਦੇਖਦੇ ਉਸ ਨੂੰ ਅਗਲੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਹਾਦਸਾ ਇੰਨਾ ਭਿਆਨਕ ਸੀਗਾ ਕਿ ਗੱਡੀਆਂ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਗਈਆਂ ਤੇ ਸੂਚਨਾ ਮਿਲਦੀ ਮੌਕੇ ਤੇ ਐਸਐਫ ਦੇ ਜਵਾਨ ਪਹੁੰਚੇ, ਜਦੋਂ ਕਿ ਰਸਤਾ ਖਾਲੀ ਕਰਵਾ ਦਿੱਤਾ ਗਿਆ ਤੇ ਆਵਾਜਾਈ ਨੂੰ ਬਹਾਲ ਕਰ ਦਿੱਤਾ ਗਿਆ। ਜਦੋਂ ਤੇਜ਼ ਰਫ਼ਤਾਰ ਦੇ ਨਾਲ ਇੱਕ ਸੜਕ ਦੁਰਘਟਨਾ ਹੁੰਦੀ ਆ ਤਾਂ ਫਿਰ ਗੱਲ ਕਰਨੀ ਤਾਂ ਬਣਦੀ ਆ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर थी। गड्डी।
आपके साथ कौन कौन था?
हाँ जी, मैं और मेरा बच्चा, मैं और मेरा बच्चा।
हाँ, हादसा कैसे हुआ?
बस ये दोनों गड्डी टकराई, बीच पीछे गड्डी हो गई ना, तो पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी आती घूम के सीधी टक्कर।
कहाँ से आ रहे थे?
हम तो घर से जा घर जा रहे थे ना, हरगोविंद नगर घर है अपना, मनियारी की शॉप है अपने खालसा रोड से जी।
क्या काम करते हो? तो कहाँ पे चोटें आई आपके?
चोट तो मेरे बहुत है, सारी पास है, मेरे बच्चे का पैर नहीं बचा भाजी, मेरे बच्चे का पैर।
ਗੱਲ ਤਾਂ ਜਗਦੀਸ਼ ਸਿੰਘ ਬਰਾੜ, ਜਗਦੀਸ਼ ਸਿੰਘ ਬਰਾੜ।
ਕੀ ਨਾਮ ਹੋਈ ਤੁਹਾਡਾ ਜੀ? ਹੈ ਜੀ? ਕੀ ਹਾਦਸਾ ਹੋਇਆ ਕਿਵੇਂ?
ਗੱਡੀ ਮੈਂ ਸਿੱਧੀ ਜਾਣਾ, ਆਸਾ ਇਹਨਾਂ ਮਾਰੇ ਸਾਈਡ ਤੋਂ ਆ ਕੇ ਗੱਡੀ ਯਾਰ, ਹੱਥ ਤੁਸੀਂ ਪਾਗਲ ਆ ਯਾਰ।
ਨਹੀਂ, ਕੀ ਹੋਇਆ ਕੀ ਸੀ, ਕਿੱਦਾਂ ਹੋਇਆ?
ਵੀਰ ਜੀ ਮੈਂ ਸਿੱਧਾ ਆਉਣਾ ਹੈ, ਸਾਈਡ ਤੋਂ ਗੱਡੀ ਹੈ।
ਤੁਸੀਂ ਕਿੱਧਰੋਂ ਆ ਰਹੇ ਤੁਸੀਂ ਕਿੱਧਰੋਂ ਆ ਰਹੇ?
ਤੁਸੀਂ ਮੋਗੇ ਤੋਂ ਆ ਰਹੇ ਸੀ, ਬਾਘੇ ਪੁਰਾਣੇ ਨੂੰ ਜਾ ਰਹੇ ਸੀਗੇ।
ਹਾਂਜੀ, ਸਾਈਡ ਤੋਂ ਇਹ ਸਾਈਡ ਤੋਂ ਇਹਨੇ ਮਾਰੀ ਮੇਰੇ ਵਿੱਚ।
ਠੀਕ ਹੈ, ਜਿਹੜੀ ਇਹ ਗੱਡੀ ਹੈ। ਠੀਕ।
ਮੈਨੂੰ ਸੁਪਨਾ ਆਉਂਦਾ ਯਾਰ ਇਸ ਗੱਲ ਦਾ।
ਉਹ ਕੋਈ ਗੱਲ ਨੀ, ਉਹ ਸਾਰੀ ਇਨਵੈਸਟੀਗੇਸ਼ਨ ਹੋਈ, ਕੋਈ ਗੱਲ ਨੀ।
ਹਾਂ, ਐਡੀ ਗੱਲ ਨਹੀਂ ਕੋਈ ਇੱਕ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ ਦਸ ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੱਚ- ਬੰਦੇ ਸ- ਠੀਕ ਹੀ ਨੇ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਅਗਲੀ ਖਬਰ ਫਿਰ moga ਤੋਂ। moga ਦੇ ਵਿੱਚ ਅੱਜ ਇੱਕ ਹੋਰ moga ਬਰਨਾਲਾ ਮੁੱਖ ਮਾਰਗ ਬੱਧਨੀ ਕਲਾਂ ਦੇ ਵਿੱਚ ਡਾਲਾ ਮੰਡੀ ਦੇ ਨਜ਼ਦੀਕ ਇੱਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦਰਦਨਾਕ ਹਾਦਸਾ ਸੀ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ, ਇੱਕ ਮਹਿਲਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਘਟਨਾ ਦੇ ਵਿੱਚ ਕੋਮਲ ਰਾਣੀ ਨੇ ਦੱਸਿਆ ਕਿ ਆਪਣੇ ਪਤੀ ਕੁਲਵੰਤ ਸਿੰਘ ਨਾਲ ਆਪਣੇ ਪਿੰਡ ਸ਼ੇਰਪੁਰ ਤੈਬਾ ਜਾ ਰਹੇ ਸਨ। ਬੱਧਨੀ ਕਲਾਂ ਨਜ਼ਦੀਕ ਪਹੁੰਚਦਾ ਸ਼ੇਰਪੁਰ ਗੱਡੀ ਦੇ ਵਿੱਚੋਂ ਸਕਾਰਪੀਓ ਗੱਡੀ ਨੇ ਦੂਸਰੀ ਗੱਡੀ ਜਾ ਕੇ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਸਾਡੇ ਪੱਤਰਕਾਰ ਸੰਜੀਵ ਅਰੋੜਾ ਦੀ ਰਿਪੋਰਟ ਆ। ਇੱਕ ਵਾਰੀ ਫੇਰ ਜਦੋਂ ਹਾਦਸਾ ਹੁੰਦਾ ਤਾਂ ਜਿਹੜੀ ਗੱਲ ਕਰਨੀ ਤਾਂ ਬਣਦੀ ਆ।
ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਂ ਕੋਮਲ ਰਾਣੀ।
ਅੱਜ ਐਕਸੀਡੈਂਟ ਹੋਇਆ, ਕੀ ਕਾਰਨ ਕੀ ਬਣਿਆ, ਕਿੱਥੇ ਹੋਇਆ, ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਆਪਦੇ ਪੇਕਿਆਂ ਤੋਂ ਅਸੀਂ ਆ ਰਹੇ ਸੀ ਜੋਧਪੁਰ ਤੋਂ, ਆਪਦੀ ਸਾਈਡ ਅਸੀਂ ਸਹੀ ਆ ਰਹੇ ਸੀ। ਗੱਡੀ ਵੀ ਸਾਡੀ ਹੌਲੀ ਹੌਲੀ ਚੱਲ ਰਹੀ ਸੀ। ਦੂਜੇ ਪਾਸੇ ਗੱਡੀ ਪਲਟ ਕੇ ਇੱਧਰਲੇ ਪਾਸੇ ਆਈ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੇ ਜਾਣੇ ਸੀ ਗੱਡੀ 'ਚ?
ਅ ਮੈਂ ਤੇ ਮੇਰੇ ਘਰ ਵਾਲਾ ਦੋਨੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ ਭੈਣੇ?
ਕੋਈ ਇੱਕ ਡੇਢ ਵਜੇ ਦੀ ਗੱਲ ਆ।
ਬਈ ਕੀ ਨਾਂ ਜੀ ਤੁਹਾਡਾ?
ਜਗਰੂਪ ਸਿੰਘ ਹੈ ਜੀ।
ਇੱਕ ਐਕਸੀਡੈਂਟ ਹੋਇਆ ਬਾਈ ਜੀ, ਕਿਆ ਕਿਸ ਤਰ੍ਹਾਂ ਹੋਇਆ, ਕੋਈ ਲੱਗਿਆ ਪਤਾ ਕੀ ਕਿੰਨੇ ਜਾਣੇ ਸੀ?
ਇਹ ਜਦੋਂ ਇੱਕ ਗੱਡੀ ਸੀ ਸਕਾਰਪੀਓ, ਇਹ ਮੋਗੇ ਵੱਲੋਂ ਜਾ ਰਹੀ ਸੀ, ਦੂਸਰੀ ਗੱਡੀ ਸੀਗੀ ਬਰਨਾਲਾ ਸਾਈਡ ਤੋਂ ਆ ਰਹੀ ਸੀ। ਜੋ ਬੱਧਨੀ ਕਲਾਂ ਪਹੁੰਚੀ ਦੋਵੇਂ ਗੱਡੀਆਂ ਦਾ, ਅਜੇ ਸਕਾਰਪੀਓ ਗੱਡੀ ਸੀਗੀ, ਇਹ 'ਚ ਕੋਈ ਪ੍ਰੋਬਲਮ ਆ ਗਈ ਤਾਂ ਇਹ ਆਪਦਾ ਸੰਤੁਲਨ ਗਵਾ ਬੈਠੀ ਤੇ ਫੁੱਟਪਾਥ ਤੋਂ ਟੱਪ ਕੇ ਦੂਜੇ ਪਾਸੇ ਜਾ ਕੇ ਵਰਨਾ ਗੱਡੀ 'ਚ ਵੱਜੀ।
ਤੇ ਕਿੰਨੇ ਜਾਣੇ ਸਵਾਰ ਸੀ ਗੱਡੀਆਂ 'ਚ?
ਇਹ ਦੋ ਦੋ ਹੀ ਸੀ ਦੋਨਾਂ 'ਚ, ਹਲੇ ਤੱਕ ਜਿਹੜਾ ਪਤਾ ਲੱਗਿਆ ਵੀ ਉਹ ਦੋ ਦੋ ਸੀਗੇ।
ਤੇ ਕਿੰਨਿਆਂ ਦੀ ਮੌਤ ਹੋਈ ਹੈ, ਕਿੰਨੇ ਜ਼ਖਮੀ?
ਇਹ ਹਲੇ ਹਸਪੀਟਲ ਵਾਲਿਆਂ ਨੂੰ ਪਤਾ ਲੱਗੂਗਾ। ਅਸੀਂ ਹਲੇ ਇੱਥੇ ਇੱਕ ਬੰਦੇ ਦੀ ਸਾਨੂੰ ਪਤਾ, ਜਰਨੈਲ ਸਿੰਘ ਦੀ ਮੌਤ ਹੋ ਗਈ।
ਉਹ ਕਿੱਥੋਂ ਦਾ ਰਹਿਣ ਵਾਲਾ?
ਬਿਲਾਸਪੁਰ ਦਾ ਜੀ।
ਬਠਿੰਡਾ ਪੁਲਿਸ ਨੂੰ ਜਿਹੜੀ ਸਫਲਤਾ ਮਿਲੀ ਆ, ਤਿੰਨ ਸੌ ਗ੍ਰਾਮ ਹੈਰੋਇਨ ਦੇ ਨਾਲ ਮੋਟਰਸਾਈਕਲ ਸਮੇਤ ਇੱਕ ਤਸਕਰ ਫੜਿਆ। ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ। ਮੁਹਿੰਮ ਦੇ ਤਹਿਤ ਇੱਕ ਸ਼ੱਕੀ ਵਹੀਕਲ ਨੂੰ ਜਦੋਂ ਰੋਕਿਆ ਤਾਂ ਉਸ ਦੇ ਕੋਲੋਂ ਤਿੰਨ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ। ਨੌਜਵਾਨ ਦਾ ਨਾਮ ਸੰਦੀਪ ਸਿੰਘ ਉਰਫ ਬੌਬੀ ਦੱਸਿਆ ਜਾ ਰਿਹਾ, ਜਿਸ ਦੇ ਕੋਲੋਂ ਤਿੰਨ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ। ਉਸ ਤੋਂ ਬਾਅਦ ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ। ਉਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਗਸ਼ਤ ਦੌਰਾਨ ਸ਼ੱਕੀ ਹਾਲਾਤਾਂ ਵਿੱਚ ਇੱਕ ਮੋਟਰਸਾਈਕਲ ਰੋਕਿਆ ਤਾਂ ਉਸ ਤੇ ਸਵਾਰ ਸੰਦੀਪ ਸਿੰਘ ਉਰਫ ਬੌਬੀ, ਜਿਸ ਦੀ ਪਛਾਣ ਪਿੰਡ ਘੁੱਦਾ ਦੇ ਵੱਲੋਂ ਹੋਈ, ਉਸ ਦੇ ਕੋਲੋਂ ਤਿੰਨ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਜਦੋਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਆ, ਯੁੱਧ ਨਸ਼ਿਆਂ ਵਿਰੁੱਧ ਸਲੋਗਨ ਦਿੱਤਾ ਤਾਂ ਲਗਾਤਾਰ ਕੰਮ ਕੀਤਾ ਜਾ ਰਿਹਾ, ਤਾਂ ਫਿਰ ਵੀ ਨਸ਼ਾ ਤਸਕਰ ਇਸ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਫਿਰ ਗੱਲ ਕਰਨੀ ਤਾਂ ਬਣਦੀ ਆ।
ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ, ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਤਿੰਨ ਸੌ ਗ੍ਰਾਮ ਚਿੱਟਾ ਅ, ਦੀ ਬਰਾਮਦਗੀ ਕੀਤੀ ਗਈ ਹੈ। ਇਹ ਬਰਾਮਦਗੀ ਅ, ਮੈਡਮ ਹੀਨਾ ਗੁਪਤਾ, ਜਿਹੜੇ ਡੀਐਸਪੀ ਦਿਹਾਤੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ ਹੈ।
ਕੌਣ ਲੋਕ ਸੀਗੇ ਜਿਹਦੇ ਤੋਂ ਫੜੇ ਗਏ ਹੈ? ਕੀ ਇਹ ਅਹ, ਨਸ਼ਾ ਵੇਚਣ ਵਾਲੇ ਤਸਕਰ ਹੈ ਜਾਂ ਕੌਣ?
ਇਹ ਜੀ ਇੱਕ ਪੈਡਲਰ ਹੈ, ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ, ਜਿਹਦੀ ਤਫਤੀਸ਼ ਚੱਲ ਰਹੀ ਹੈ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੌਬੀ, ਜਿਹੜਾ ਕਿ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਪਰਚਾ ਨਹੀਂ ਹੈ ਜੀ।
ਕੋਈ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ?
ਇਹ ਜੀ ਹਜੇ ਅ, ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ, ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ, ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਖੁਦ ਵੀ ਪੀਂਦਾ ਸੀ ਨਸ਼ਾ ਵਗੈਰਾ ਕੋਈ ਲੈਂਦਾ ਸੀ?
ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਅ, ਪੀਂਦਾ ਸੀ ਜਾਂ ਕਿ ਇਹਦਾ ਅ, ਹੋਰ ਕੀ ਸਟੇਟਸ ਹੈ ਇਹਦਾ।
ਸਰ, ਵੈਸੇ ਕੰਮ ਕੀ ਕਰਦਾ ਹੈ?
ਇਹ ਜੀ ਹਜੇ ਤਾਂ ਅਨਇੰਪਲੋਇਡ ਹੀ ਸੀ, ਉੱਥੇ ਅ, ਘੁੱਦਾ ਪਿੰਡ ਦਾ ਰਹਿਣ ਵਾਲਾ ਹੈ ਤੇ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ, ਅਸੀਂ ਤਫਤੀਸ਼ ਲੈ ਕੇ ਆਵਾਂਗੇ।
ਐਡੀ ਵੱਡੀ ਤਾਦਾਦ ਦੇ ਵਿੱਚ ਇਹਦੇ ਕੋਲੇ ਜਿਹੜਾ ਸੀਗਾ ਤਾਂ ਤਾਂ ਕੀ ਕਾਰਨ ਹੋ ਸਕਦਾ ਹੈ ਕਿ ਇਹ ਤਾਂ ਹੋ ਨਹੀਂ ਸਕਦਾ ਕਿ ਕੋਈ ਆਮ ਬੰਦਾ ਹੋਵੇ ਸਧਾਰਨ ਕੋਈ ਜਿਹੜਾ।
ਬਿਲਕੁਲ ਜੀ, ਮਤਲਬ ਅ, ਮੁੱਢਲੀ ਉਸ ਚ ਤਾਂ ਇਹੀ ਪਤਾ ਲੱਗਿਆ, ਬਹੁਤ ਹੀ ਇਹ ਸ਼ਾਤਰ ਕਿਸਮ ਦਾ ਇਨਸਾਨ ਹੈ। ਇਹ ਬੜਾ ਸੋਚ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚੋਂ ਸਾਰਾ ਕੁਝ ਤਫਤੀਸ਼ ਕਰਕੇ ਹੀ ਪਤਾ ਲੱਗੇਗਾ, ਕਿਉਂਕਿ ਤਿੰਨ ਸੌ ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ, ਬਠਿੰਡਾ ਪੁਲਿਸ ਨੂੰ ਖਾਸ ਕਰ ਜਿਹੜੀ ਹਾਸਲ ਹੋਈ ਹੈ। ਤਿੰਨ ਸੌ ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਦੀ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਸਰ, ਪ੍ਰਾਪਰਟੀ ਵਗੈਰਾ ਵੀ ਇਹਦੀ ਜਾਂਚ ਕੀਤੀ ਜਾਊਗੀ?
ਬਿਲਕੁਲ ਜੀ, ਸਾਰਾ ਕੁਝ ਅਠਾਹਠ ਐਫ ਦੇ ਅੰਦਰ ਜਿਹੜੇ ਕੇਸ ਬਣਦੇ ਆ, ਸਾਰਾ ਕੁਝ, ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ, ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਅ, ਤਿਆਰ ਕੀਤੀ ਗਈ ਹੈ, ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੀ ਕੇਸ ਦਾ?
ਇਹਦੀ ਅਠਾਈ ਸਾਲ ਉਮਰ ਹੈ। ਨਾਲ ਇੱਕ ਅਸੀਂ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜ਼ਬਤ ਕੀਤਾ ਹੈ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਸਰੂਪਾ ਬਸਤੀ ਹੈ ਅ, ਘੁੱਦਾ ਪਿੰਡ ਦੀ। ਬਠਿੰਡਾ ਪੁਲਿਸ ਵੱਲੋਂ ਅ, ਪੂਰੇ ਦਿਨ ਰਾਤ ਇੱਕ ਕਰਕੇ ਇਹ ਜਿਹੜਾ ਅ, ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ। ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂ ਇਹਦੇ ਉੱਤੇ ਤੇ ਅੱਜ ਜਿਹੜੀ ਕੱਲ ਜਿਹੜੀ ਰਿਕਵਰੀ ਹੋਈ ਹੈ ਤਿੰਨ ਸੌ ਗ੍ਰਾਮ ਦੀ, ਇੱਕ ਇਹਦਾ ਸਬੂਤ ਹੈ ਕਿ ਅਸੀਂ ਅ, ਕੋਈ ਵੀ ਜਿਹੜਾ ਹੈਗਾ ਨਸ਼ਾ ਵੇਚਣ ਵਾਲਾ, ਅਸੀਂ ਉਹਨੂੰ ਨਹੀਂ ਅ, ਬਖਸ਼ ਰਹੇ ਤੇ ਜਿਹੜੀ ਇਹ ਅ, ਇਕੱਤੀ ਮਈ ਦੀ ਜਿਹੜੀ ਡੈਡਲਾਈਨ ਹੈ, ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਪਣੇ ਟਾਰਗੇਟਸ ਨੂੰ ਜ਼ਰੂਰ ਮੀਟ ਕਰਾਂਗੇ।
ਸੀਆਈਏ ਸਟਾਫ moga ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਇੱਕ ਕਿਲੋ ਹੀਰੋਇਨ ਤੇ ਮੋਟਰਸਾਈਕਲ ਸਮੇਤ ਤਿੰਨ ਸਮਗਲਰ ਕਾਬੂ ਕੀਤੇ ਗਏ ਨੇ, ਜਿਸ ਦੇ ਵਿੱਚ ਲਗਾਤਾਰ ਵੱਖ-ਵੱਖ ਮਾਮਲਿਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਾਲਕ੍ਰਿਸ਼ਨ ਸਿੰਗਲਾ ਦੇ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਮੋਟਰਸਾਈਕਲਾਂ ਵੱਲੋਂ ਇੱਕ ਕਿਲੋ ਹੀਰੋਇਨ ਦੋ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਪਛਾਣ ਪੀਟਰ ਅੰਮ੍ਰਿਤਸਰ ਦਾ ਰਹਿਣ ਵਾਲਾ, ਸੁਖਵਿੰਦਰ ਅਤੇ ਪ੍ਰਭਜੀਤ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ। ਪੀਟਰ ਉੱਪਰ ਪਹਿਲਾਂ ਵੀ ਇੱਕ ਮਾਮਲਾ ਥਾਣਾ ਸਿਟੀ ਸਾਊਥ ਵਿਖੇ ਐਨਡੀਪੀਐਸ ਦਾ ਦਰਜ ਆ। ਲਗਾਤਾਰ ਜਿਹੜਾ ਨਸ਼ਿਆਂ ਵਿਰੁੱਧ moga ਪੁਲਿਸ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਆ, ਪਰ ਫਿਰ ਵੀ ਜਿਹੜੇ ਸਮਗਲਰ ਆ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ। ਇਸੇ ਕਰਕੇ ਗੱਲ ਕਰਨੀ ਤਾਂ ਬਣਦੀ ਆ।
ਅੱਜ ਇਸ moga ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਦੇ ਅ, ਤਹਿਤ ਕਾਰਵਾਈ ਕਰਦੇ ਹੋਏ ਇੱਕ ਬੜੀ ਵਧੀਆ ਸਫਲਤਾ ਹੱਥ ਹੱਥ ਲੱਗੀ ਹੈ, ਜਿਸ ਵਿੱਚ ਅਸ- moga ਪੁਲਿਸ ਵੱਲੋਂ ਟੋਟਲ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ ਦੋ ਵੱਖ-ਵੱਖ ਮੁਕੱਦਮਿਆਂ ਵਿੱਚ, ਜਿਸ ਦੇ ਤਹਿਤ ਇੱਕ F I R number eighty nine under section ਇਕਾਹਠ ਸੌਰੀ ਇੱਕੀ ਇਕਿਆਸੀ ਇੱਕੀ ਇਕਾਹਠ ਪਚਾਸੀ N D P S act ਅਠਾਰਾਂ ਸਿਟੀ ਤੇ ਇੱਕ ਐਫ ਆਈ ਆਰ ਇੱਕ ਸੌ ਚੌਦਾਂ ਨੰਬਰ ਸਿਟੀ ਸਾਊਥ ਇਹ ਰਜਿਸਟਰਡ ਕੀਤੀ ਗਈ ਹੈ ਤੇ ਦੋਨਾਂ ਮੁਕੱਦ ਵੱਖ-ਵੱਖ ਮੁਕੱਦਮੇ ਵਿੱਚ ਪੰਜ ਸੌ ਪੰਜ ਸੌ ਗ੍ਰਾਮ ਸਾਨੂੰ ਜਿਹੜੇ ਹੈਗੇ ਹੈਰੋਇਨ ਬਰਾਮਦ ਹੋਈ ਹੈਗੀ ਹੈ। ਇਸ ਵਿੱਚ ਇੱਕ ਜੋ F I R number eighty nine ਵਿੱਚ ਜਿਹੜਾ ਮੁੱਖ ਦੋਸ਼ੀ ਹੈਗਾ, ਉਹ ਹੈਗਾ ਪੀਟਰ ਪੁੱਤਰ ਰਾਜਕੁਮਾਰ, ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਸਾਨੂੰ ਇੱਕ ਇਹ ਇੱਕ ਆਪਣੇ ਇੱਕ ਬਾਈਕ ਜਿਹੜਾ K T M P B zero two D W Amritsar ਦਾ ਇਹਦਾ ਨੰਬ ਬਾਈਕ ਸੀ, ਉਹਦੇ ਤਹਿਤ ਇਹਦੇ ਵਿੱਚ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਉੱਪਰ ਪੀਟਰ ਉੱਪਰ ਪਹਿਲਾਂ ਵੀ ਦੋ ਪਰਚੇ ਰਜਿਸਟਰ ਨੇ ਅੰਮ੍ਰਿਤਸਰ ਗੇਟ ਹਕੀਮਾ ਦੇ, ਇੱਕ ਗੇਟ ਹਕੀਮਾ ਦਾ, ਇੱਕ P S B division Amritsar C P ਦਾ, ਉਹ ਦੋ ਪਰਚੇ ਰਜਿਸਟਰ ਨੇ। ਤੇ ਦੂਸਰਾ ਜਿਹੜਾ ਹੈਗਾ ਇੱਕ ਸੌ ਚੌਦਾਂ ਨੰਬਰ ਐਫ ਆਈ ਆਰ ਵਿੱਚ ਦੋ ਸੁਖਵਿੰਦਰ ਉਰਫ ਸੁੱਖਾ, ਜਿਹੜਾ ਤਰਨ ਤਾਰਨ ਦਾ ਰਹਿਣ ਵਾਲਾ ਹੈ, ਤਕਰੀਬਨ ਚੌਵੀ ਸਾਲ ਉਮਰ ਦਾ, ਇੱਕ ਪ੍ਰਭਜੀਤ ਪੁੱਤਰ ਗੁਰਬਖਸ਼ ਸਿੰਘ, ਜਿਹੜਾ ਉਹ ਵੀ ਟ- ਪਿੰਡ ਟਾਂਡਾ, ਜ਼ਿਲ੍ਹਾ ਤਰਨ ਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਕੋਲੋਂ ਵੀ ਅਸੀਂ ਜਿਹੜਾ ਇੱਕ ਸਪਲੈਂਡਰ ਮੋਟਰਸਾਈਕਲ ਪੀ ਬੀ ਛਿਆਲੀ ਜਿਹੜਾ ਹੈਗਾ ਤੇ ਜਿਹੜੀ ਪੰਜ ਸੌ ਗ੍ਰਾਮ ਹੀਰੋਇਨ ਹੈਗੀ, ਉਹ ਬਰਾਮਦ ਕੀਤੀ ਹੈਗੀ।
ਸਰ, ਜਿਹੜਾ ਪੀਟਰ ਆ ਸਰ, ਇਹ ਅ, ਜਿਵੇਂ ਤੁਸੀਂ ਦੱਸਿਆ ਮੁਕੱਦਮੇ ਦਰਜ ਹੈ, ਕਿੱਥੋਂ ਦਾ ਰਹਿਣ ਵਾਲਾ ਸਰ ਤੇ ਇਸ ਤੇ ਕੀ ਬੈਕਗ੍ਰਾਉਂਡ ਕੀ ਹੈ ਹੋਰ ਸਰ?
ਇਹਦੇ ਉੱਪਰ ਇਹ ਇਹਦੇ ਉੱਪਰ ਦੋ ਐਫ ਆਈ ਆਰ ਜੋ ਹਜੇ ਤੱਕ ਸਾਨੂੰ ਪਤਾ ਲੱਗਿਆ, ਦੋ F I R C P Amritsar the register ਨੇ, ਇੱਕ ਆਰਮਸ ਐਕਟ ਦੇ ਅੰਡਰ ਰਜਿਸਟਰ, ਦੋਨੋਂ ਆਰਮਸ ਐਕਟ ਦੇ ਵਿੱਚ ਰਜਿਸਟਰ ਨੇ ਇਹਦੇ ਉੱਪਰ।
ਇਹ ਸਰ ਅੰਮ੍ਰਿਤਸਰ ਤੋਂ ਇੱਥੇ ਸਪਲਾਈ ਕਰਨ ਆਉਂਦਾ ਸੀਗਾ ਜੀ ਹੀਰੋਇਨ?
ਸਰ, ਇਹ ਦੋਨੋਂ ਮਾਮਲਿਆਂ ਦੀ ਆਪਸ ਚ ਕਨੈਕਟੀਵਿਟੀ?
ਹਾਂਜੀ,
ਅੰਮ੍ਰਿਤਸਰ ਤੋਂ ਇੱਥੇ ਸਪਲਾਈ ਕਰਨ ਆਉਂਦੇ ਸੀ?
ਇਹ ਹਾਂ, ਇਹ ਆਪਣੇ ਬਾਈਕ ਤੇ, ਕੇ ਟੀ ਐਮ ਬਾਈਕ ਹੈਗਾ ਜਿਹੜਾ ਕਾਫੀ ਸ- ਤੇਜ਼ ਚੱਲਦਾ, ਉਹਦੇ ਉੱਪਰ ਇਹ ਸਪਲਾਈ ਕਰਨ ਆਉਂਦਾ ਸੀ, ਜਿਹੜੀ ਸਾਨੂੰ ਮੁਖਬਰ ਖਾਸ ਵੱਲੋਂ ਇਹ ਸਪੈਸੀਫਿਕ ਇਨਪੁਟ ਸੀ ਕਿ ਹੁਣ ਆਇਆ ਹੋਇਆ ਤੇ ਇਹਦੇ ਇੱਥੇ ਜਿਹੜੇ ਹੈਗੇ ਕਸਟਮਰ ਹੈਗੇ ਨੇ।
ਇਹ ਦੋਨੋਂ ਕਨੈਕਟ ਕੇਸ ਆਪਸ ਚ ਕਨੈਕਟਡ ਹੈ ਜੀ?
ਕਿੱਥੋਂ ਗ੍ਰਿਫਤਾਰੀ ਹੋਈ ਸਰ ਇਹਨਾਂ ਦੀ?
ਨਹੀਂ, ਹਜੇ ਤੱਕ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਹਾਂ, ਜਿਹੜੇ ਵੀ ਸ਼ਾਇਦ ਇਹ ਆਪਸ 'ਚ ਕਨੈਕਟ ਹੋ ਸਕਦੇ ਹੈਗੇ।
ਦੋਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਇਹ ਦੂਜੇ ਵੀ ਮੋਟਰਸਾਈਕਲ ਤੇ ਆਏ ਸੀ ਸਰ?
ਹੂੰ।
ਦੂਜੇ ਵੀ ਮੋਟਰਸਾਈਕਲ ਤੇ ਆਏ ਸੀ ਦੂਜੇ ਮਾਮਲੇ 'ਚ?
ਹਾਂ, ਦੂਜਾ ਜਿਹੜਾ ਹੈਗਾ ਸੀ ਉਹਨਾਂ ਦੀ ਪੀ ਬੀ ਛਿਆਲੀ ਜਿਹੜਾ ਸਪਲੈਂਡਰ ਹੈਗਾ ਮੋਟਰਸਾਈਕਲ, ਉਹ ਇੱਥੇ ਜਿਹੜਾ ਉਹ ਵੀ ਤਰਨ ਤਾਰਨ ਤੋਂ ਮੋਟਰਸਾਈਕਲ 'ਤੇ ਆਏ ਸੀ।
ਦੋਨਾਂ ਮੁਕੱਦਮਿਆਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ ਦੋਨਾਂ ਦੀ?
ਜੋ ਜਿਹੜਾ ਹੈਗਾ ਇੱਕ ਸਿਟੀ ਪੀ ਐਸ ਸਿਟੀ ਦਾ ਪਰਚਾ ਹੈਗਾ ਜਿਹੜਾ ਹੈਗਾ ਉਹ ਹੈਗਾ ਸੀ moga ਅੰਮ੍ਰਿਤਸਰ ਜਿਹੜਾ ਹਾਈਵੇ ਹੈਗਾ ਉੱਥੇ ਹੋਈ ਹੈਗੀ ਹੈ। ਦੂਸਰਾ ਜਿਹੜਾ ਹੋਇਆ ਹੈਗਾ ਬੋਨਾ ਚੌਂਕ, ਇਹ ਜਿਹੜਾ ਤਾਂ ਕੋਟ ਬਾਘਾ ਪੁਰਾਣਾ ਬਾਈਪਾਸ 'ਤੇ ਜਾਂਦੇ ਬੋਨਾ ਚੌਂਕ, ਉੱਥੋਂ ਹੋਇਆ ਹੈਗਾ। ਇਹਦੇ ਜਿਹੜੇ ਸ- ਇਹਨਾਂ ਦੋਨਾਂ ਦੇ ਕਸਟਮਰ ਜਿਹੜੇ moga 'ਚ ਹੈਗੇ ਆ, ਇਹ moga 'ਚ ਸਪਲਾਈ ਕਰਨ ਆਉਂਦੇ ਸੀ। ਇਸ ਕਰਕੇ ਇਹ ਜਿਹੜੀ ਇਨਫੋਰਮੇਸ਼ਨ ਹੈਗੀ ਜਿਹੜੀ moga 'ਚ ਅਸੀਂ ਸਪਲਾਈ ਚੇਨ ਤੋੜਨ ਦਾ ਇੱਕ ਇਹ ਦੋਨਾਂ ਪਰਚਿਆਂ ਨਾਲ ਸਾਡਾ ਮੇਨ ਜਿਹੜਾ ਹੈਗਾ ਪਰਪਸ ਸੋਲਵ ਹੋਇਆ ਹੈਗਾ।
ਸਰ, ਨਾਕੇ ਵੀ ਲੱਗੇ ਹੁੰਦੇ ਆ, ਮ- ਅੰਮ੍ਰਿਤਸਰ ਤੋਂ ਇੱਥੇ moga ਪਹੁੰਚੇ ਮੋਟਰਸਾਈਕਲ ਤੇ, ਰਾਸਤੇ 'ਚ ਚੈਕਿੰਗ ਨਹੀਂ ਹੋਈ ਜੀ ਇਹਨਾਂ ਦੀ?
ਇਹ ਇਹੀ ਦੱਸ ਸਕਦੇ ਜਿਹੜੇ ਥੋੜ੍ਹੇ ਐਕਟਿਵ ਹੁੰਦੇ ਨੇ ਜਿਹੜੇ ਸਮਗਲਰ ਹੁੰਦੇ ਨੇ, ਅਤੇ ਪਰ ਇਨਫੋਰਮੇਸ਼ਨ ਦੇ ਤਹਿਤ ਹੀ ਇਹ ਫੜੇ ਜਾਂਦੇ ਨੇ ਅਤੇ ਅਸੀਂ ਜਿਹੜੀ ਇਨਫੋਰਮੇਸ਼ਨ ਦੇ ਤਹਿਤ ਹੀ ਕਾਰਵਾਈ ਕੀਤੀ।
ਸਰ, ਤੁਸੀਂ ਹੁਣੇ ਕਿਹਾ ਵੀ ਮੋਗੇ 'ਚ ਇਹਨਾਂ ਦੇ ਸਪਲਾਈ ਕਰਨੀ ਸੀ, ਇਹਨਾਂ ਦੇ ਹੈਗੇ ਆ, ਕਿ ਪੁਲਿਸ ਨੂੰ ਪਤਾ ਲੱਗਿਆ ਵੀ ਇਹ ਕਿਹਨਾਂ ਨੂੰ ਸਪਲਾਈ ਕਰਦੇ?
ਹਾਂ, ਹੁਣ ਅਸੀਂ ਇਹਨਾਂ ਰਿਮਾਂਡ ਲੈ ਰਹੇ ਹਾਂ ਅਤੇ ਅਸੀਂ ਜਿਹੜਾ ਮੇਨ ਜਿਹੜਾ moga ਪੁਲਿਸ ਦਾ ਕੰਮ ਹੈ ਤਾਂ ਉਹਦਾ ਇੱਥੋਂ ਦੇ ਬੰਦੇ ਹੀ ਲੱਭਣੇ ਆ ਜਿਨ੍ਹਾਂ ਨੂੰ ਕਿਹਨਾਂ ਨੂੰ ਇਹਨਾਂ ਨੇ ਸਪਲਾਈ ਕਰਨੀ ਸੀ ਜਾਂ ਕਿੰਨੀ ਸਪਲਾਈ ਕਰਦੇ ਸੀ, ਕਿੰਨੀ ਵਾਰ ਦੇ ਕੇ ਆਏ। ਉਹ ਫਰਦਰ ਇਨਵੈਸਟੀਗੇਸ਼ਨ ਅਸੀਂ ਸਾਰਾ ਲੈ ਕੇ ਆਵਾਂਗੇ।
ਕਿੰਨਾ ਰਿਮਾਂਡ ਮਿਲਿਆ ਸਰ?
ਹਜੇ ਰਿਮਾਂਡ ਲੈਣਾ ਹੈ ਇਹਨਾਂ ਦਾ, ਤਾਂ ਮੈਕਸੀਮਮ ਰਿਮਾਂਡ ਹਾਸਲ ਕਰਕੇ ਇਹਨਾਂ ਦੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦਾ ਪਰਚੇ ਹੈਗੇ ਦੋਨੋਂ, ਅਤੇ ਅਸੀਂ ਪੂਰੀ ਇਹਦੀ ਤਹਿ ਤੱਕ ਜਾਵਾਂਗੇ।
ਸਰ, ਵੇਖਿਆ ਜਾਵੇ ਤਾਂ ਬਾਰਡਰ ਤੇ ਤੈਨਾਤ ਵੀ ਇਸ ਟਾਈਮ ਪੂਰੀ ਬੀਐਸਐਫ ਫੋਰਸ ਤੈਨਾਤ ਹੈਗਾ, ਫਿਰ ਵੀ ਇਹ ਹੈਰੋਇਨ ਇੱਥੋਂ ਸਪਲਾਈ ਹੋ ਰਹੀ ਹੈ।
ਸਰ, ਇੱਕ ਸੌ ਚੌਦਾਂ ਨੰਬਰ ਪਰਚਾ।
ਦੇਖੋ, ਇਹ ਹੈ ਅਸੀਂ ਇਨਵੈਸਟੀਗੇਸ਼ਨ ਜਾਊ, ਇਹ ਪਹਿਲਾਂ ਆਈ ਹੈ ਇਸ ਤੋਂ ਕਿ ਬਾਅਦ 'ਚ ਆਈ ਹੈ। ਮੇਰੇ ਹਿਸਾਬ ਨਾਲ ਇਹ ਇਹਨਾਂ ਕੋਲ ਪੁਰਾਣੀ ਪਈ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਹੁਣ ਤਾਂ ਬਾਰਡਰ 'ਤੇ ਜੋ ਹਾਲਾਤ ਨੇ ਅਤੇ ਜੋ ਮੈਨੂੰ ਮੇਰੀ ਆਪਣੀ ਪਰਸਨਲ ਇਹ ਹੈਗੀ ਹੈ।
ਇਹ ਬਾਈਕ ਇਹਨਾਂ ਦੇ ਆਪਣੇ ਜੀ?
ਹੈ ਬਾਈਕ ਅਸੀਂ ਵੈਰੀਫਾਈ ਕਰਦੇ ਪਏ, ਨੰਬਰ ਸਾਨੂੰ ਸਹੀ ਲੱਗੇ ਹੈਗੇ ਆ, ਪੀ ਬੀ ਜ਼ੀਰੋ ਟੂ ਲੱਗੇ, ਇੱਕ ਅੰਮ੍ਰਿਤਸਰ ਦਾ ਹੈਗਾ ਕੇ ਟੀ ਐਮ ਜਿਹੜਾ ਬਾਈਕ ਹੈਗਾ, ਇੱਕ ਪੀ ਬੀ ਫੋਰਟੀ ਸਿਕਸ ਹੈਗਾ ਸਪਲੈਂਡਰ ਦਾ, ਤਰਨ ਤਾਰਨ ਦਾ ਨੰਬਰ।
moga ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ। ਐਨਡੀਪੀਸੀ ਐਕਟ ਦੇ ਤਹਿਤ ਲਗਾਤਾਰ ਜਿਹੜੀਆਂ ਕਾਰਵਾਈਆਂ ਜਾਰੀ ਆ, ਬਾਰਾਂ ਸੌ ਲੀਟਰ ਲਾਹਣ ਵਿਅਕਤੀਆਂ ਤੋਂ ਕਾਬੂ ਕੀਤੀ ਗਈ ਆ, ਜੋ ਕਿ ਗੱਲ ਕਰੀਏ ਤਾਂ ਪਲਾਸਟਿਕ ਦੀ ਤਰਪਾਲ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਬਾਰਾਂ ਸੌ ਲੀਟਰ ਜਿਹੜੀ ਲਾਹਣ ਲੁਕੋ ਕੇ ਰੱਖੀ ਗਈ ਸੀ। ਜਦੋਂ ਉਸ ਤੋਂ ਬਾਅਦ ਥਾਣਾ ਫਤਿਹਗੜ੍ਹ ਦੀ ਪੁਲਿਸ ਨੂੰ ਇਸ ਦੀ ਭਿਣਕ ਪੈਂਦੀ ਆ ਤੇ ਉੱਥੋਂ ਤਿੰਨ ਵਿਅਕਤੀਆਂ ਤੋਂ ਜਿਹੜੀ ਇਹ ਲਾਹਣ ਬਰਾਮਦ ਕੀਤੀ ਗਈ ਆ। ਉਸ ਤੋਂ ਬਾਅਦ ਤਿੰਨ ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਰ ਉਸ ਤੋਂ ਬਾਅਦ ਚਾਰ ਵਿਅਕਤੀ ਭੱਜ ਗਏ ਨੇ, ਜਿਸ ਦੇ ਵਿੱਚ ਜਿਹੜੇ ਪਰਚੇ ਦਰਜ ਕੀਤੇ ਗਏ ਨੇ ਬਲਵਿੰਦਰ ਸਿੰਘ, ਬਲਕਾਰ ਸਿੰਘ, ਗੁਰਮੀਤ ਸਿੰਘ ਤੇ ਰਾਜਵਿੰਦਰ ਕੌਰ, ਜੋ ਕਿ ਪਿੰਡ ਸਿੰਘੇੜਾ ਦੇ ਰਹਿਣ ਵਾਲੇ ਨੇ, ਉਹਨਾਂ ਉੱਤੇ ਪਰਚੇ ਦਰਜ ਕੀਤੇ ਗਏ ਨੇ। ਲਗਾਤਾਰ ਮਜੀਠਾ ਦੇ ਵਿੱਚ ਮੌਤਾਂ ਹੋ ਰਹੀਆਂ ਨੇ ਨਕਲੀ ਸ਼ਰਾਬ ਨੂੰ ਲੈ ਕੇ, ਜਿਸ ਨੂੰ ਲੈ ਕੇ ਪੁਲਿਸ ਸਤਰਕ ਆ। ਲਗਾਤਾਰ ਲਗਭਗ ਤੀਹ ਤੋਂ ਉੱਪਰ ਮੌਤਾਂ ਜਿਹੜੀਆਂ ਮਜੀਠਾ ਦੇ ਵਿੱਚ ਹੋ ਚੁੱਕੀਆਂ, ਫਿਰ ਵੀ ਜਿਹੜੇ ਸ਼ਰਾਬ ਵੇਚਣ ਵਾਲੇ ਬਾਜ ਨਹੀਂ ਆ ਰਹੇ। ਇਸੇ ਕਰਕੇ ਗੱਲ ਕਰਨੀ ਤਾਂ ਬਣਦੀ ਆ।
ਇੱਕ ਮਾਨਯੋਗ ਡੀ ਜੀ ਪੀ ਸਾਹਿਬ ਦੀ ਸਖਤ ਹਦਾਇਤਾਂ 'ਤੇ ਐਕਸਾਈਜ਼ ਦੇ ਉੱਪਰ ਕਵਰੀ ਰਿਕਵਰੀ ਕਰਦੇ ਹੋਏ moga ਪੁਲਿਸ ਵੱਲੋਂ ਸਾਡੇ ਸਪੈਸ਼ਲੀ ਜਿਹੜੇ ਹੈਗੇ ਡੀ ਐਸ ਪੀ ਧਰਮਕੋਟ ਅਤੇ ਐਸ ਐਚ ਓ ਫਤਿਹਗੜ੍ਹ ਪੰਤੂ ਮੈਡਮ ਵੱਲੋਂ ਜਿਹੜੇ ਹੈਗੇ ਆ ਮੰਡ ਏਰੀਏ 'ਚ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਜਿਹੜੇ ਸੱਤ ਲੋਕ ਹੈਗੇ ਆ ਉੱਥੇ ਸ਼ਰਾਬ ਦਾ ਕੰਮ ਕਰਦੇ ਹੈਗੇ ਆ, ਲਾਹਨ ਕੱਢਦੇ ਹੈਗੇ ਆ ਅਤੇ ਉਹਨਾਂ ਤੋਂ ਅੱਗੇ ਜਿਹੜੇ ਵੇਚਦੇ ਹੈਗੇ, ਇਲੀਗਲ ਤੌਰ 'ਤੇ ਇਹ ਵੇਚਦੇ ਹੈਗੇ ਆ, ਅਤੇ ਜਿਨ੍ਹਾਂ ਦੀ ਇਹਨਾਂ ਵਿੱਚ ਕੋਈ ਇਹਨਾਂ ਦੀ ਕੋਈ ਡਿਗਰੀ ਨਹੀਂ ਇਹਨਾਂ ਕੋਲ ਮਾਪੀ ਜਾਂਦੀ ਜਾਂ ਕੁਛ ਵੀ ਇਹਨਾਂ ਕੋਲ ਰਿਕਾਰਡ ਨਹੀਂ ਹੁੰਦਾ, ਇਹ ਇਲੀਗਲ ਕੱਢਦੇ ਹੈਗੇ ਆ। ਉਸ ਦੇ ਤਹਿਤ ਹੀ ਅਸੀਂ ਕਾਰਵਾਈ ਕਰਦੇ ਹੋਏ ਸੱਤ ਉੱਪਰ ਸੱਤ ਲੋਕ ਜਿਹੜੇ ਹੈਗੇ ਆ ਪਿੰਡ ਪਿੰਡ ਸੰਘੇੜਾ ਤੇ ਇੱਕ ਜਿਹੜਾ ਹੈਗਾ ਪਿੰਡ ਬੇਗੋਵਾਲ, ਉਹਨਾਂ ਦੇ ਉੱਪਰ ਐਫ ਆਈ ਆਰ ਰਜਿਸਟਰਡ ਕੀਤੀ ਹੈ ਤੇ ਸਾਨੂੰ ਬਾਰਾਂ ਸੌ ਲੀਟਰ ਜਿਹੜੀ ਹੈਗੀ ਹੈਗੀ ਹੈ ਉੱਥੋਂ ਲਾਹਨ ਬਰਾਮਦ ਹੋਈ ਹੈਗੀ ਹੈ।
ਇਹ ਸਰ ਕਿੱਥੋਂ ਬਰਾਮਦ ਹੋਈ ਹੈ? ਦਰਿਆ ਵਿੱਚੋਂ ਬਰਾਮਦ ਹੋਈ?
ਇਹ ਦਰਿਆ ਦੇ ਦਰਿਆ ਦੇ ਉੱਥੋਂ ਸਾਨੂੰ ਤਰਪਾਲ ਜਿਹੜੀ ਹੈਗੀ ਹੈ ਪਲਾਸਟਿਕ ਦੀ ਜਾਂ ਉੱਥੇ ਇਹਨਾਂ 'ਚ ਸਾਨੂੰ ਉੱਥੇ ਇਹ ਬਰਾਮਦ ਹੋਈ ਹੈਗੀ ਹੈ। ਕੁੱਲ ਅਸੀਂ ਜਦੋਂ ਅਸੀਂ ਮੇਜਰ ਕੀਤੀ ਵੀ ਐਕਸਾਈਜ਼ ਇੰਸਪੈਕਟਰ ਵੀ ਸਾਡੇ ਨਾਲ ਸੀ, ਉੱਥੋਂ ਕੀਤਾ ਗਿਆ ਤੇ ਬਾਰਾਂ ਸੌ ਲੀਟਰ ਮਿਲੀ। ਇਹਨਾਂ ਵਿੱਚੋਂ ਕੁੱਲ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਲਿੱਤੇ ਗਏ ਹੈ। ਸੁਖਵਿੰਦਰ ਸਿੰਘ ਉਰਫ ਬਿੱਲੂ ਸੰਘੇੜੇ ਦਾ, ਇੱਕ ਜਿਹੜਾ ਹੈ ਗੁਰਦੇਵ ਸਿੰਘ, ਉਹ ਵੀ ਸੰਘੇੜੇ ਦਾ, ਇੱਕ ਗੁਲਾਬ ਸਿੰਘ ਜਿਹੜਾ ਹੈਗਾ ਪੁੱਤਰ ਗੁਰਦਿਆਲ ਸਿੰਘ, ਇਹ ਹੈਗਾ ਬੇਗੋਵਾਲ ਦਾ, ਇਹਨੂੰ ਅਰੈਸਟ ਕਰ ਲਿੱਤਾ ਗਿਆ। ਇਹਦੇ ਉੱਪਰ ਜਿਹੜੇ ਸੱਤ ਬੰਦਿਆਂ ਦੇ ਉੱਪਰ ਐਫ ਆਈ ਆਰ ਰਜਿਸਟਰਡ ਹੈਗੀ, ਉਹਨਾਂ ਉੱਪਰ ਤਿੰਨ ਬੰਦਿਆਂ ਦੇ ਖਿਲਾਫ ਪਹਿਲਾਂ ਵੀ ਐਕਸਾਈਜ਼ ਐਕਟ ਦੇ ਮੁਕ- ਮੁਕੱਦਮੇ ਰਜਿਸਟਰਡ ਨੇ। ਜਿਹੜਾ ਗੁਲਾਬ ਸਿੰਘ ਅਸੀਂ ਅਰੈਸਟ ਕੀਤਾ ਹੈ, ਇਹ ਨੋਟੋਰੀਅਸ ਸੀ। ਇਹਦੇ ਉੱਪਰ ਪਹਿਲਾਂ ਵੀ ਤਿੰਨ ਬੰਦੇ ਜਿਹੜੇ ਅ, ਤਿੰਨ ਐਫ ਆਈ ਆਰ ਰਜਿਸਟਰਡ ਨੇ, ਐਫ ਆਈ ਆਰ ਨੰਬਰ ਸੋਲਾਂ, F I R number fifty four, F I R twenty nine, ਇਹ ਸਾਰੀਆਂ ਐਕਸਾਈਜ਼ ਐਕਟ ਦੇ ਤਹਿਤ ਇਹ ਰਜਿਸਟਰਡ ਨੇ।
ਇਹ ਕਦੋਂ ਤੋਂ ਕੰਮ ਕਰ ਰਹੀ, ਕਦੋਂ ਤੋਂ ਕੰਮ?
ਇਹ ਕਾਫੀ ਟਾਈਮ ਤੋਂ ਇਹ ਕੰਮ ਕਰਦੇ ਪਏ ਸੀ ਤੇ ਸਾਡੀ ਪੁਲਿਸ ਛਾਪੇ ਮਾਰਦੀ ਰਹਿੰਦੀ ਸੀ। ਇਹਨਾਂ ਨੇ ਹੁਣ ਇਹ ਲੁਕੋਇਆ ਹੋਇਆ ਸੀ, ਜਦੋਂ ਦੀ ਸਖਤੀ ਹੋਈ ਹੈਗੀ ਹੈ ਤੇ ਪੁਲਿਸ ਨੇ ਸਪੈਸੀਫਿਕ ਇਨਪੁਟ ਤੇ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਰਜਿਸਟਰਡ ਕੀਤੀ।
ਕਿੱਥੇ ਲਕੋਈ ਹੋਈ ਸੀ ਸਰ ਇਹਨਾਂ ਨੇ?
ਇਹ ਦਰਿਆ ਦੇ ਵਿੱਚ ਹੀ ਉੱਥੇ ਸਾਡੀ
ਦਰਿਆ ਦੇ ਵਿੱਚ।
ਕਿੰਨੀਆਂ ਤਰਪਾਲਾਂ ਮਿਲੀਆਂ ਜੀ ਜਿਹਦੇ ਚ ਸ਼ਰਾਬ ਸੀ?
ਦਰਿਆ 'ਚ ਕੁਛ ਬਾਰਾਂ ਸੌ ਲੀਟਰ ਜਿਹੜੀ ਹੈਗੀ ਹੈ ਸਾਨੂੰ ਲੈਣ ਮਿਲੀ ਹੈਗੀ ਹੈ।
ਨਹੀਂ, ਬਾਰਾਂ ਸੌ ਲੀਟਰ ਤਾਂ ਹੋ ਗਈ, ਤਰਪਾਲਾਂ ਕਿੰਨੀਆਂ ਸੀਗੀਆਂ?
ਉਹ ਬਾਰਾਂ ਸੌ ਲੀਟਰ ਹੀ ਸਾਡੇ ਕੋਲ ਜਿਹੜੀ ਹੈਗੀ ਆ, ਬਾਰਾਂ ਸੌ ਲੀਟਰ ਜਿਹੜੀ ਸਾਡੇ ਕੋਲ ਅਸੀਂ ਮੇਜਰ ਕੀਤੀ ਹੈਗੀ, ਉਹ ਬਾਰਾਂ ਸੌ ਲੀਟਰ ਹੈਗੀ ਹੈ।
ਇੱਕ ਤਰਪਾਲ, ਇੱਕ ਤਰਪਾਲ 'ਚ ਸੀ।
ਇਹ ਸਰ ਨਸ਼ਟ ਕਰਤੀ ਜਾਂ ਕਬਜ਼ੇ 'ਚ ਕੀਤੀ?
ਸਰ
ਨਹੀਂ, ਅਸੀਂ ਕਬਜ਼ੇ 'ਚ ਲਈ ਹੈਗੀ ਹੈ। ਅਸੀਂ ਮੌਕੇ 'ਤੇ ਜਿਹੜੀ ਕਾਰ ਬਣਦੀ ਕਾਰਵਾਈ ਐਕਸਾਈਜ਼ ਐਕਟ ਦੇ ਅੰਡਰ ਹੁੰਦੀ ਹੈਗੀ ਹੈ, ਐਕਸਾਈਜ਼ ਇੰਸਪੈਕਟਰ ਬੁਲਾ ਕੇ ਉਹ ਕੀਤੀ ਗਈ ਹੈ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਵੀ ਇਹ ਦਾਰੂ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਨਾਲ ਸਪਲਾਈ ਕਰਦੇ?
ਨਹੀਂ, ਹਜੇ ਤੱਕ ਮੁੱਢ ਇਹੀ ਮੇਨ ਹੈਗੀ ਹੈ ਕਿ ਇਹ ਜਿਹੜੇ ਲਾਹਨ ਦੇ ਹੀ ਜਿਹੜੇ ਸਮਗਲਰ ਸੀ ਜਿਹੜੇ ਹੈਗੇ, ਲੋਕਾਂ ਨੂੰ ਇਹ ਪੈਕਟ ਬਣਾ ਕੇ ਲਾਹਨ ਦੀ ਇਹ ਜਿਹੜੀ ਕੱਢ ਕੇ ਵੇਚਦੇ ਸੀ ਉੱਥੇ ਲੋਕਲ ਲੈਵਲ 'ਤੇ। ਅਤੇ ਉਹਦੇ ਵਿੱਚ ਮੇਨ ਗੱਲ ਇਹ ਹੈ ਕਿ ਇਹਦੀ ਕੋਈ ਡਿਗਰੀ ਨਹੀਂ ਹੁੰਦੀ ਸੀ ਲਾਹਨ ਦੀ, ਇਹ ਸਪੀਰੀਅਸ ਵੀ ਹੋ ਸਕਦੀ ਹੈ, ਇਹ ਕੁਛ ਵੀ ਹੋ ਸਕਦੀ ਸੀ। ਅਤੇ ਪਰ ਇਹ ਮੌਕੇ 'ਤੇ ਪੁਲਿਸ ਨੇ ਜਿਹੜੀ ਇਹਨੂੰ ਰਿਕਵਰ ਕਰਕੇ ਅਸੀਂ ਕੀਤੀ।
ਸਰ ਪਿੱਛੇ
ਕੋਈ ਸਰ ਇਹਦੇ 'ਚ ਤਾਂ ਨਹੀਂ ਐਥਨੋਲ ਜਾਂ ਕੁਛ ਉੱਦਾਂ ਦਾ ਕੋਈ?
ਨਹੀਂ, ਜਿਹੜੀ ਇਥਨੋਲ ਹੁੰਦੀ ਹੈ, ਲਾਹਨ ਹੁੰਦੀ ਹੈ, ਇਥਨੋਲ ਐਂਡ ਮਿਥਨੋਲ ਜਿਹੜੀ ਹੁੰਦੀ ਹੈ ਉਹ ਇੰਡਸਟਰੀਅਲ ਕੈਮੀਕਲਸ ਹੁੰਦੇ ਨੇ, ਉਹਦੇ ਨਾਲ ਇਹਦੇ ਨਾਲ I think ਕਾਫੀ ਫਰਕ ਹੁੰਦਾ ਹੈਗਾ। ਪਰ ਫਿਰ ਵੀ ਜਿਹੜੀ ਜਿਹੜੀ ਚੀਜ਼ ਦੀ ਡਿਗਰੀ ਨਹੀਂ ਹੈਗੀ, ਉਹ ਆਪਣੇ ਹਰ ਇੱਕ ਲਈ ਵੀ ਜਿਹੜੀ ਕੰਜੰਪਸ਼ਨ ਲਈ ਉਹ ਹਾਨੀਕਾਰਕ ਹੈਗੀ।
ਸਰ, ਪਿੱਛੇ ਕੁਛ ਦਾਰੂ ਪੀ ਕੇ ਕਾਫੀ ਜਗ੍ਹਾ ਤੇ ਮਰ ਵੀ ਹੋ ਚੁੱਕੀ ਹੈ, ਡੈਥ ਹੋ, ਉਸ ਨੂੰ ਦੇਖਦੇ ਕਿ ਜ਼ਹਿਰੀਲੀ ਅਹ, ਸ਼ਰਾਬ ਕੱਢਦੇ ਸੀ ਜਾਂ ਕਿਹੜੀ ਕੱਢਦੇ ਸੀ, ਕੋਈ ਪਤਾ ਲੱਗਿਆ?
ਨਹੀਂ, ਜ਼ਹਿਰੀਲੀ ਸ਼ਰਾ ਸ਼ਰਾਬ ਜਿਹੜੀ ਦੱਸੀ ਹੈਗੀ ਹੈ, ਮੋਸਟਲੀ ਇਹ ਲਾਹਨ ਹੁੰਦੀ ਹੈ ਜਿਹਦੀ ਡਿਗਰੀ ਨਹੀਂ ਹੁੰਦੀ ਹੈਗੀ। ਇਹ ਇਸ ਨੂੰ ਕੋਈ ਵੀ ਜਿਹੜੀ ਸਿਰਫ ਪਤਾ ਨਹੀਂ ਹੁੰਦਾ ਕਿ ਕਿੰਨੀ ਕੰਜੰਪਸ਼ਨ ਕਰੀਏ ਤੇ ਆਪਣੀ ਬੋਡੀ ਲਈ ਹਾਨੀਕਾਰਕ ਹੈ ਜਾਂ ਇਹਨੂੰ ਆਪਣੀ ਜਾਨ ਵੀ ਲੈ ਸਕਦੀ ਹੈਗੀ, ਇਸ ਲਈ ਇਹ ਹਾਨੀਕਾਰਕ ਹੀ ਹੁੰਦੀ ਹੈਗੀ ਹੈ। ਅਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਦੂਸਰੀ ਇੰਡਸਟਰੀਅਲ ਸਪਿਰਿਟ ਦੀ, ਉਹਦੇ ਵਿੱਚ ਕਾਫੀ ਤਰ੍ਹਾਂ ਦੀ ਮਿਕਸਿੰਗ ਹੁੰਦੀ ਹੈ, ਮਿਥਨੋਲ, ਐਥਨੋਲ, ਜਿਹੜੀ ਇੱਕੋ ਦਮ ਜਿਹੜੀ ਹੈਗੀ ਆ ਬੋਡੀ ਲਈ ਮਤਲਬ ਹਾਨੀਕਾਰਕ ਹੁੰਦੀ ਹੈ, ਉਹਨਾਂ ਡੈਥ ਹੋ ਜਾਂਦੀ ਹੈ। ਇਹ ਉਸ ਲੈਵਲ ਦੀ ਨਹੀਂ ਸੀ।
ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਜ਼ਰੂਰ ਪਹੁੰਚੇ।